ਇਹ ਇਹ ਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰਸ਼ਨ ਕੀਤੀ ਸੀ ਉਹਦੇ ਕੋਲ ਗਏ ਸੀ ਐਕਸਟਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆ ਪਾ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਤੂੰ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਚਾਰ ਲੈਪਟਾਪ ਚੱਕਲੇ ਸੀ ਪਲੱਸ ਉਹਨਾਂ ਨੂੰ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਗਏ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ 6 ਲੱਖ ਰੁਪਏ ਜਿਹੜਾ ਕੈਸ਼ ਲੈ ਲਿਆ ਸੀਗਾ 3 ਤੇ 3 2 ਲੱਖ ਰੁਪਏ 6 ਲੱਖ ਰੁਪਏ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦੇਤੀ ਸੀ ਵੀ ਇਹ ਇੱਕ ਇਹ ਜਿਹਦਾ ਅਸੀਂ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗ੍ਰੀਵਡ ਹੈਗਾ ਸੀ ਉਹਦੇ ਬਿਆਨ ਦੇ ਪਰਚਾ ਦਰਜ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰਕਾਨੂੰਨੀ ਸੀ ਤੇ ਉਹ ਵੀ ਇੱਕ ਇਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬ ਜਾਂ ਸੰਸਥਾ ਜਾਂ ਕਿਸੇ ਨਾਲ ਹੀ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ ਤੇ ਲਵੇਗਾ ਉਹਨੂੰ ਟੋਇਲਟ ਨਹੀਂ ਕੀਤਾ ਜਾਵੇਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਉਹ ਇੱਕ ਮਾਨਸਿਕ ਮਾਨਕ ਤੇ ਇੱਕ ਪਰਸ ਉਹ ਦੋ ਸੀਗੇ ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕਿ ਇੱਕ ਉਹਨਾਂ ਜੋ ਕੰਪਲੇਂਟ ਲੈ ਕੇ ਗਿਆ ਸੀ ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ ਇਹ ਦੋਨੋਂ ਬੰਦਾਂ ਨੂੰ ਅਸੀਂ ਉਸ ਮਕਦਮੇ 'ਚ ਗ੍ਰਿਫਤਾਰੀ ਕੀਤੀ ਆ ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ ਇੱਕ ਸੁਖਵਿੰਦਰ ਸਿੰਘ ਆ ਇੱਕ ਗੁਰਮੀਤ ਸਿੰਘ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ ਪਲੱਸ ਜਿਹੜਾ ਇੱਕ ਬੰਦਾ ਹੋਰ ਆਨ ਆਇਡੈਂਟੀਫਾਈਡ ਆ ਜਿਹੜੇ ਇਸ ਐਕਸਟਰਸ਼ਨ ਦੇ ਵਿੱਚ ਇਸ ਹੱਲਾਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਇਝੇ ਕਾਰਵਾਈ ਕਰਨੀ ਆ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨ ਸ਼ਿਕਾਇਤ ਦੇਣੀ ਚਾਹੀਦੀ ਆ ਉਹਦੇ باوجود ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਤੇ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਇਸ ਤਰ੍ਹਾਂ ਦੀ ਐਕਸਟਰੈਕਸ਼ਨ ਕੀਤੀ ਆ ਉਹਦੇ ਉਹਦੇ ਉਸੇ ਦੇ ਤਹਿਤ ਹੀ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੋ ਜੋ ਜਿਹੜੀ ਅਮਲ ਵਿੱਚ ਲੈ ਆ। ਹੁਣ ਕਿਹੜੇ ਹਾਦਸੇ ਹੋਣਗੇ ਡੈਫੀਨਿਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੀ ਆਰਡ ਦੇ ਵਿੱਚ ਜਿਹੜਾ ਕੰਮ ਕਰੇਗਾ ਉਹਨੂੰ ਸਰਕਾਰ ਵੱਲੋਂ ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ ਰਾਦਰ than ਕਾਨੂੰਨ ਮੁਤਾਬਕ ਉਹ ਜਿਹੜਾ ਆਪਦੀ ਸਜ਼ਾ ਭੁਗਤੇਗਾ ਤੇ ਆਪਦੀ ਕਾਰਵਾਈ ਉਹ ਸਰ ਸਿਕਿਉਰਟੀ ਦੀ ਆਰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਸੀ ਜੀ ਇਹ ਐਜ਼ ਆਫ ਇਦਾਂ ਨਹੀਂ ਗੱਲ ਹੈਗੀ ਉਹ ਇੰਡੀਵਿਜੂਅਲ ਜਾ ਕੇ ਆਪਣੀ ਆਪਣੇ ਤੌਰ ਤੇ ਉਹ ਜਿਹੜੀਆਂ ਗਲਤੀਆਂ ਕਰਦੇ ਆ ਉਹ ਗਲਤੀ ਕੀਤੀ ਆ ਇਹਦਾ ਸਿਕਿਉਰਿਟੀ ਦੀ ਆਰਡ ਵਿੱਚ ਹੋਣਾ ਜਾਂ ਨਾ ਹੋਣਾ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਦੋਨੇ ਸੁਦੀਪ ਸੂਰੀ ਦੇ ਪਰਿਵਾਰਕੀ ਮੈਂਬਰ ਹੈ ਜਾਂ ਫਿਰ ਦੂ ਲੀਡਰ? ਹਾਂਜੀ, ਹਾਂਜੀ ਇਹ ਦੋਨੇ ਸੁਦੀਪ ਸੂਰੀ ਦੇ ਬੇਟੇ ਨੇ, ਮਾਨਕਾ ਤੇ 파ਰਸਾ। ਇਹ ਇਹਨਾਂ ਨੇ ਜਿਹੜੀ ਗੱਲ ਆ ਉਹ ਕੰਪਲੇਨੈਂਟ ਆ ਜਿਹੜਾ ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਜਾਂ ਉਹਦੇ ਮੁਤਾਬਕ ਤੱਥਾਂ ਦੇ ਆਧਾਰ ਤੇ ਤਫ਼तीश ਕਰਕੇ ਜੋ ਕਾਰਵਾਈ ਬੰਦੀ ਆ ਪੁਲਿਸ ਨੇ ਕੀਤੀ। ਕਿੰਨੇ ਦਿਨ ਪੁਰਾਣੀ ਘਟਨਾ ਹੈ ਜੀ? ਕਿਹੜੀ? ਇਹ 26 ਜੂਨ 2024 ਦੀ ਘਟਨਾ ਜੀ। 26 ਜੂਨ 2024 ਥਾਣਾ ਥਾਣਾ ਸਿਵਲ ਲਾਈਨ ਦੇ ਵਿੱਚ ਇਹਨਾਂ ਨੇ ਜੇਰਦਰ ਸੀਗਾ ਚੈੱਕ ਕਰਤਾ ਸਮਾਨ ਦੇ ਤਾਂ ਜੀ ਨਾਲੇ ਵਾਪਸ ਜਿਹੜੇ ਚਾਰ ਲੈਪਟਾਪ ਤੇ ਹੋਰ ਮੋਬਾਈਲ ਸੀ ਠੀਕ ਹੋ ਗਿਆ ਉਹਦਾ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੁਣ ਜਿਹੜਾ ਅਰੈਸਟ ਕਰਕੇ ਤਫਤੀਸ਼ ਚੱਲ ਰਹੀ ਆ ਉਹ ਦੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ 6 ਲੱਖ ਰੁਪਏ ਜਰੂਰ ਲਿਆ ਸੀਗਾ ਜਿਹੜਾ ਕਿਉਂ ਰਿਕਾਰਡ ਹੈ ਦਾ ਕੰਪਲੇਨੈਂਟ ਦਾ ਨਾਮ ਕੀ ਹੈ ਸਰ ਕਮਲ ਕਾਂਤ ਜੀ ਕਮਲ ਕਾਂਤ ਕਸ਼ਮੀਰ ਐਵੇਨਿਊ ਤੇ ਰਹਿਣ ਵਾਲਾ ਕੋਰਟ ਰੋਡ ਦੀਪ ਕੰਪਲੈਕਸ ਦੇ ਵਿੱਚ ਆਨਲਾਈਨ ਉਹ ਮੋਬਾਈਲ ਫੋਨਾਂ ਦੀ ਸੇਲ ਤੇ ਪਰਚੇਜ ਦਾ ਜਿਹੜਾ ਕੰਮ ਕਰਦਾ ਸੀ ਠੀਕ